ਮੈਂ ਤੁਹਾਨੂੰ ਇੱਕ ਗਰੰਟੀ ਦੇ ਦਿੰਦਾ ਲਿਖ ਕੇ ਚਿੱਟੇ ਕਾਗਜ਼ ਤੇ, ਜਿੰਨਾ ਚਿਰ ਤੱਕ ਤੁਸੀਂ ਆਪਣਾ ਬੰਦਾ ਸੀਐਮ ਨਾ ਬਣਾਇਆ, ਰੁਲਦੇ ਰਹੋ ਸੜਕਾਂ ਤੇ ਜਿੰਨਾ ਚਿਰ।
ਇਹ ਹੁਣ ਜਿਨ੍ਹਾਂ ਨੂੰ 92 ਸੀਟਾਂ ਦੇ ਕੇ ਜਿਤਾ ਕੇ ਭੇਜਿਆ ਸੀ, ਉਹ ਬਗਾਨੇ ਕਰਕੇ ਭੇਜਿਆ ਸੀਗਾ। ਤੇ ਜਿਹੜੀ ਤੁਸੀਂ ਵਰਦੀ ਪਾਉਣ ਲੱਗਾ ਸਹੁੰ ਖਾਧੀ ਸੀ ਨਾ, ਜੇ ਤੁਸੀਂ ਉਹ ਸਹੁੰ ਦੇ ਤਰੀਕੇ ਅਨੁਸਾਰ ਚੱਲੋ, ਫੇਰ ਤੁਸੀਂ ਇੱਥੇ ਨਾ ਖੜੋ।
ਚੱਲਣ ਉਸ
ਇੱਕ ਮਿੰਟ,
ਚਲੋ।
ਚੱਲਣ ਹੀ ਉਸ ਚੱਲਣ ਹੀ ਉਸ
ਇੱਕ ਮਿੰਟ, ਇੱਕ ਮਿੰਟ, ਸਾਡੀ ਸਹੁੰ ਨੂੰ ਚੈਲੰਜ ਕੀਤਾ ਤੁਸੀਂ, ਤੇ ਜਿਹੜੀ ਤੁਸੀਂ ਬੱਤੀਆਂ ਨੇ ਖਾਧੀ ਸੀ, ਤੁਸੀਂ ਇਕੱਠੇ ਕਿਉਂ ਨਹੀਂ ਹੋਏ?
ਕਿਹੜੀ?
ਰਸਤਾ ਨਹੀਂ ਰੋਕਣ ਦੇਣਾ। ਤੁਸੀਂ ਜਿੰਦਾਬਾਦ ਕਰੋ, ਮੁਰਦਾਬਾਦ ਕਰੋ, ਅਸੀਂ ਰੋਕਿਆ ਤੁਹਾਨੂੰ?
ਆਹ ਵੇਖੋ, ਤੁਹਾਡੇ ਅਗਾੜੀ ਹੱਥ ਜੋੜ ਕੇ ਬੇਨਤੀ, ਵੋਟਾਂ ਨਾ ਪਾਇਓ।
ਦੇ ਦੀ ਉਹੀ ਸੋਚ ਹੁੰਦੀ ਆ ਵੀ ਮੈਂ ਹੀ ਕਰਨਾ, ਮੈਂ ਹੁਣ ਕਹਾਂ ਮੈਂ ਡੀਐਸਪੀ, ਮੈਂ ਹੀ ਸਾਰਾ ਕੁਝ
ਹੋਣਗੇ, ਜੇ ਤੁਹਾਡੇ ਵਰਗੇ ਭਰਾ ਸਾਥ ਦੇਣ ਨਾ ਫੇਰ ਹੋਣਗੇ।
ਅਸੀਂ ਰਿਟਾਇਰਮੈਂਟ ਤੋਂ ਬਾਅਦ ਸਾਥ ਦੇਵਾਂਗੇ ਤੁਹਾਡਾ, ਪਹਿਲਾਂ ਨਹੀਂ ਦੇ ਸਕਦੇ।
ਕਰ ਲੈਣਾ। ਜਿੰਨਾ ਚਿਰ ਤੁਸੀਂ
ਨਹੀਂ, ਜੇ ਕਿਸਾਨ ਦਾ ਪੁੱਤ ਸੀ ਤੂੰ ਵਰਦੀ ਲਾਹ ਕੇ ਖੜੋ ਸਕਦਾ ਸੀ ਨਾਲ।
ਤੁਸੀਂ ਜਿੰਨੇ ਜਣੇ ਖਲੋਤੇ ਜੇ ਨਾ, ਤੁਹਾਡੇ ਚੋਂ ਵੀ ਕਿਸੇ ਨਾ ਕਿਸੇ ਦਾ ਪੁੱਤ ਭਤੀਜਾ ਪੁਲਿਸ ਚ ਹੋਣਾ, ਉਹ ਵੀ ਸਾਡੇ ਵਾਂਗੂ ਇਸ ਤਰ੍ਹਾਂ ਹੀ ਖਲੋਤਾ ਹੋਣਾ।
ਤੁਹਾਡੇ ਹੈ ਕੋਈ ਰਿਸ਼ਤੇਦਾਰ?
ਨਹੀਂ, ਹੈਗੇ ਆ ਸਾਰੇ
ਹੈਗੇ ਆ?
ਨਹੀਂ ਹੈਗੇ,
ਹੈਗੇ ਆ।
ਇੱਕ ਮਿੰਟ, ਇੱਕ ਮਿੰਟ, ਚਲੋ ਇਸ ਗੱਲ ਦਾ ਲਿਆਓ ਉਹਨਾਂ ਕੋਲ ਸਵੇਰੇ ਵਰਦੀ ਲਾਹ ਕੇ ਤਾਂ ਤੁਹਾਡੇ ਨਾਲ ਆਉਣ।
ਸਾਰੇ ਤਾਂ ਹੈਗੇ।
ਇੱਕ ਵੀ ਲਿਆਓ, ਲੈ ਲਿਆਓ, ਲਿਆਓ।
ਆਉਂਦੇ ਆ, ਆਉਂਦੇ ਆ, ਆਂਦੇ ਅਸੀਂ ਤਾਂ ਛੱਡਣ ਨੂੰ ਤਿਆਰ ਆ। ਉਹਨਾਂ ਨੂੰ ਮੇਰੇ ਜਦੋਂ ਬਾਰਡਰ ਤੋਂ ਇਹਨਾਂ ਕੰਮਾਂ ਚ ਆਉਂਦੇ ਹੀ ਨਹੀਂ।
ਇੱਕ ਪਾਸੇ ਕਹਿੰਦੇ ਆ ਸਾਡੇ ਬੱਚੇ ਪੁਲਿਸ 'ਚ ਜਾਣੇ ਨਹੀਂ, ਆਪਾਂ ਭਰਤੀ ਵੀ ਮੰਗਦੇ ਆ, ਤੇ
ਉਹ ਆਂਦੇ ਜਿੱਥੇ ਧਰਨਾ ਲੱਗਦਾ ਸੀ, ਕਦੀ ਧਰਨੇ ਵਾਲਿਆਂ ਨੂੰ ਰੋਕਿਆ ਨਹੀਂ ਜਾ ਕੇ।
ਕਾਨੂੰਨ ਇਹ ਕਹਿੰਦਾ ਵੀ ਤੁਸੀਂ ਪ੍ਰੋਟੈਸਟ ਕਰੋ, ਜਿੰਦਾਬਾਦ ਕਰੋ, ਮੁਰਦਾਬਾਦ ਕਰੋ।
ਸਾਰੀ
ਸੁਣ ਲਓ ਪਹਿਲਾਂ ਤੁਸੀਂ, ਕਿਹਨੇ?
ਤੁਸੀਂ ਇਹ ਮੰਨਦੇ ਕਿ ਉਹਨੇ ਮਾੜਾ ਕੀਤਾ ਜਿਹੜਾ ਬੈਰਾਂ ਨੇ ਉਹਨੂੰ ਕੁੱਟਿਆ ਉੱਥੇ
ਮੈਂ ਤਾਂ ਉਸ ਚੀਜ਼ ਨੂੰ ਕਹਿੰਦਾ ਕਿ ਇੱਕ ਮਿੰਟ ਮੇਰੀ ਗੱਲ ਸੁਣੋ, ਉੱਥੋਂ ਦੀ ਸਿਚੁਏਸ਼ਨ ਕੀ ਆਈ।
ਸਾਰੀ ਪੰਜਾਬ ਪੁਲਿਸ ਲੀਡਰਾਂ ਨੂੰ ਪ੍ਰੋਟੈਕਟ ਕਰਦੇ ਲੱਗੀ ਆ, ਆਮ ਜਨਤਾ ਦਾ ਮਤਲਬ ਨਹੀਂ।
ਹੁਣ ਦੇਖੋ, ਆਪਾਂ ਪਿਆਰ ਨਾਲ ਆਪਾਂ ਭੈਣਾਂ ਭਰਾਵਾਂ ਵਾਂਗੂ ਗੱਲਾਂ ਕਰਦੇ ਆ। ਹੁਣ ਜੇ ਮੇਰੇ ਕੋਈ ਬਾਂਹ ਤੇ ਮਾਰ ਦੂਗਾ ਤਾਂ ਫਿਰ ਮੈਂ ਕੀ ਕਰੂੰਗਾ ਉੱਥੇ? ਜੇ ਮੇਰੇ ਤੇ ਕੋਈ ਫੋਰਸ ਕਰੂਗਾ, ਮੈਨੂੰ ਉਹ ਯਾਰ ਮੈਨੂੰ ਪਤਾ ਹੀ ਨਹੀਂ ਇਸ ਗੱਲ ਦਾ, ਮੈਂ ਉਹ ਤੱਕ ਕੀ ਕਮੈਂਟਸ ਦੇ ਸਕਦਾ?
ਉਹ ਤੇ ਸ਼ਾਂਤਮਈ ਬੈਠਾ ਸੀ ਭਾਈ ਉਹ। ਚਲੋ ਠੀਕ। ਚੀਜ਼ ਦਾ ਪਤਾ ਹੀ ਨਹੀਂਗਾ।
ਅਗਰ ਦੇਖੋ, ਹੁਣ ਮੇਰੀ ਗੱਲ ਸੁਣ, ਤੁਸੀਂ ਆਏ ਹੋ, ਤੁਹਾਨੂੰ ਅਸੀਂ ਪਿਆਰ ਨਾਲ ਸਮਝਾਈ ਜਾਂਦੇ ਵੀ ਯਾਰ ਗੱਲ ਇਦਾਂ ਨਹੀਂ, ਤੁਸੀਂ ਪ੍ਰੋਟੈਸਟ ਕਰਨਾ ਕਰੋ, ਪਰ ਆਪਾਂ ਰਸਤਾ ਨਹੀਂ ਰੋਕਣ ਦੇਣਾ ਕਿਸੇ ਵੀ ਕੋਸਟ ਤੇ ਨਹੀਂ ਰੋਕਣ ਦੇਣਾ।
ਰਸਤਾ ਬਾਜੀ ਤੁਸੀਂ ਰੋਕਿਆ, ਅਸੀਂ ਤਾਂ ਰੋਕਿਆ ਨਹੀਂ, ਅਸੀਂ ਤਾਂ ਸਾਈਡ ਤੇ ਖੜੇ ਆ।
ਇਹ ਸਾਨੂੰ ਦੱਸੋ ਵੀ ਸਾਡਾ ਪਿਆਰ ਕਿੰਨਾ ਕੁ ਚਿਰ ਰੱਖਾਂਗੇ?
ਇਹੀ ਗੱਲ ਸਰਕਾਰ ਕਹਿੰਦੀ ਸੀ, ਰਸਤਾ ਜਿਹੜਾ ਕਿਸਾਨਾਂ ਨੇ ਮਜ਼ਦੂਰਾਂ ਨੇ ਰੋਕਿਆ, ਜੇ ਇਹਨਾਂ ਨੂੰ 92 ਸੀਟਾਂ ਦੇ ਜੁਰਤ ਹੁੰਦੀ ਨਾ ਤਾਂ ਕਹਿੰਦੇ ਹਰਿਆਣੇ ਦੀ ਸਰਕਾਰ ਨੇ ਰੋਕਿਆ, ਜੁਰਤ ਕਿੱਥੋਂ ਲੈਣੀ ਸੀ?
ਤੇ ਮੇਰੀ ਗੱਲ ਸੁਣੋ, ਫਿਰ ਇਹ ਤਾਂ ਜਿੱਦਣ ਤੁਸੀਂ, ਮੈਂ ਕਹਿੰਦਾ ਜਿੱਤ ਜਾਓਗੇ, ਜਿੱਦਣ ਤੁਸੀਂ ਆਪਣਾ ਸੰਵਿਧਾਨ ਬਣਾ ਲਓਗੇ, ਅਸੀਂ ਤੁਹਾਡੇ ਬਣ ਜਾਣਾ। ਜੇ ਜੋ ਚੀਜ਼, ਇੱਕ ਮਿੰਟ, ਜੋ ਕਾਨੂੰਨ ਬਣਦਾ ਉਸੇ ਨਾਲ ਹੀ ਚੱਲਦੇ ਆ।
ਬੀਜੇਪੀ ਦੀ ਬੀ ਟੀਮ ਆ, ਜੁਰਤ ਕਿੱਥੋਂ ਲੈਣੀ ਸੀ?
ਜੋ ਕਾਨੂੰਨ ਫਿਰ ਜੋ ਤੁਸੀਂ ਬਣਾ ਦੇਣਾ, ਅਸੀਂ ਉਸ ਹਿਸਾਬ ਨਾਲ ਚੱਲਣਾ। ਪੁਲਿਸ ਦਾ ਤਾਂ ਕੋਈ ਆਪਣਾ ਹੈ ਹੀ ਕੁਝ ਨਹੀਂ।
ਚਲੋ ਕੋਈ ਗੱਲ ਨੀ, ਕੋਈ ਗੱਲ ਨੀ, ਠੀਕ ਆ।
92 ਸੀਟਾਂ ਦੇ ਕੇ ਘੱਲਿਆ, ਜੇ ਅਜੇ ਵੀ ਜੁਰਤ ਨਹੀਂ ਵਰਤੀ, ਸਾਡੇ ਸਾਰੀ ਠੀਕਰਾ ਭਰੇਗਾ ਵੀ ਇਹਨਾਂ ਰਾਹ ਰੋਕਿਆ। ਸ਼ੰਭੂ ਬਾਰਡਰ ਤੱਕ ਪੁਲ ਤੋਂ ਲੋਕ ਹੋ ਹੋ ਮੁੜਦੇ ਰਹੇ, ਰਾਤ ਰੋਕਿਆ ਸ਼ੰਭੂ।
ਐਤਕੀ 92 ਦੀਆਂ 92 ਆਪਾਂ ਲੈਣੀਆਂ ਸਾਰਿਆਂ ਨੇ, ਫਿਕਰ ਨਾ ਕਰੋ।
ਮੈਂ ਕਿਹਾ ਭਾਈ ਸਾਹਿਬ,
ਇਹ ਅਗਲੇ ਜਿਹੜੇ 20 ਕਰੋੜ 30 ਕਰੋੜ
ਅਸੀਂ ਆਉਂਦੇ
ਹਰਿਆਣਾ ਪੁਲਿਸ ਸੁਣ ਲਿਓ, ਹਰਿਆਣਾ ਪੁਲਿਸ ਪੰਜਾਬ
ਦੇ ਕੇ, 20 30 ਕਰੋੜ ਦੇ ਕੇ ਟਿਕਟ ਲੈਂਦੇ ਆ।
ਸਾਡੇ ਵੱਲੋਂ ਅਕਾਲੀ ਆ ਜਾਣ, ਕਾਂਗਰਸ ਆ ਜਾਣ, ਸਾਡੇ ਕੋਲ ਇਹੋ ਹੀ ਆ।
ਐਤਕੀ 92 ਦੀ ਅਸੀਂ ਵੀ ਵੋਟਾਂ ਇਹਨੂੰ ਪਾਉਣੀਆਂ।
ਹਾਂ, ਸਾਡੇ ਕੋਲ ਇਹੋ ਰਹਿਣਾ ਵਾ।
ਬੜਾ ਵਧੀਆ, ਬੜਾ ਵਧੀਆ ਜਿਹੜਾ ਤੁਸੀਂ ਤਰੀਕਾ ਵਰਤ ਰਹੇ, ਬਹੁਤ ਵਧੀਆ ਤੁਹਾਡਾ, ਕੋਈ ਗੱਲ ਨਹੀਂ, ਠੀਕ ਆ।
ਪੁਰਾਣਾ ਚੀਫ ਮਿਨਿਸਟਰ ਲਾਉਣਾ ਪਏ ਇਹਨਾਂ
ਤੁਹਾਡਾ ਤਰੀਕਾ ਬਹੁਤ ਵਧੀਆ ਜੋ ਤੁਸੀਂ ਵਰਤ ਰਹੇ ਜੀ ਨਾ, ਉਹ ਵੇਖ ਰਹੇ ਸਾਰੇ, ਠੀਕ ਆ ਜੀ।
ਮਿੱਠੀ ਗੋਲੀ, ਮਿੱਠੀ ਗੋਲੀ ਦੇਣ।
ਨਹੀਂ, ਉਹ ਠੀਕ ਆ, ਮਿੱਠੀ ਗੋਲੀ ਦੇਣ ਡਏ ਆ, ਬਹੁਤ ਵਧੀਆ ਵਾ।
ਪ੍ਰੈਕਟਿਸ ਹੀ ਇਹਦੀ ਆ, ਇਹਨੇ ਪ੍ਰੈਕਟਿਸ ਹੀ ਇਹਦੀ ਕਰਾਈ ਜਾਂਦੀ ਆ।
ਅਸੀਂ ਤੇ ਗੁਰੂਆ ਵੋਟਾਂ ਪਾਉਣ ਲਈ ਤਿਆਰ ਹੋ ਗਏ, ਤੁਹਾਨੂੰ ਹੋਰ ਦੱਸੋ ਕੀ ਆਂਦੇ ਜੇ ਤੁਸੀਂ।
ਨਹੀਂ, ਕੋਈ ਗੱਲ ਨੀ, ਸਾਨੂੰ
ਨਹੀਂ, ਅਸੀਂ ਲੈਂਦੇ ਨਹੀਂ ਨਾ ਵੋਟਾਂ, ਇਸ ਕਰਕੇ
ਮਿੱਠੀ ਗੋਲੀ ਦੇ ਕੇ
ਵੋਟਾਂ
ਅਸੀਂ ਕਰਾਉਂਦੇ ਨਹੀਂ।
ਫਿਰ ਤਾਈਓ ਦੂਜੇ ਬੰਨੇ ਦੀ ਬੁਰਕਾ ਪਾ ਕੇ ਉਹਨੂੰ ਕੱਢਿਆ ਹੀ ਨਹੀਂ ਉਹਨੂੰ।
ਅਸੀਂ ਤਾਂ ਭੁੱਲੇ ਸਾਹਮਣੇ ਕਹੀ ਕਹਿੰਦੇ ਨਹੀਂ, ਸਾਨੂੰ ਨਹੀਂ ਦਿੰਦੇ ਜੀ।
ਹਾਂ।
ਤੇ ਅਫਸਰ ਹੀ ਖਿਲਾਉਣੇ ਆ, ਮਾੜਾ ਬੰਦਾ ਥੋੜੀ ਖਿਲਾਉਂਦਾ ਹੁੰਦਾ, ਅਫਸਰ ਹੀ ਖਿਲਾਉਣੇ ਆ ਵੱਡੇ ਵੱਡੇ।
ਤੇ ਬਣਾਈ ਜਿਹੜਾ ਸਭ ਉਹ ਕਹਿੰਦਾ ਦਊਂਗਾ, ਮੈਂ ਹਰਿਆ ਪੈਨ ਚਲਾਉਂਗਾ।
ਆਹ ਜਾਣ ਲੱਗੇ ਲੈਣੇ।
ਜਿਹੜਾ ਕਹਿੰਦਾ ਸੀ ਤਾਂ ਕਿਸਾਨਾਂ ਦਾ ਮੈਂ ਧਰਨਾ ਨਹੀਂ ਲੱਗਣ ਦਊਂਗਾ, ਤੇ ਉਹਨੇ ਸਭ ਕੁਝ ਕਰਵਾਤਾ।
ਜਿਹੜਾ ਕਹਿੰਦਾ ਆਪ ਖੁਦ ਮੰਗਦਾ ਸੀ ਐਮਐਸਪੀ ਦੋ ਮੈਨੂੰ, ਉਹ ਧਰਨਿਆਂ ਦਾ ਇਹੋ ਹੀ ਭਗਵੰਤ ਮਾਨ ਹੀ
ਚੁਟਕੀ ਨਾ ਦਿੰਦੇ ਸੀ ਅਗਲੇ।
ਚੁਟਕੀ ਨਾਲ ਦਿੱਤੇ ਆ।
ਨਹੀਂ, ਮੈਨੂੰ ਇਹਦਾ ਜਵਾਬ ਦਿਓ।
ਬਗਾਨੇ।
ਜਦੋਂ ਇਲੈਕਸ਼ਨ ਹੋਈ ਸੀ, ਜਦੋਂ ਇਲੈਕਸ਼ਨ ਹੋਈ ਸੀ, ਉਦੋਂ ਕਿਸਾਨ ਖਲੋਤੇ ਨਹੀਂ?
ਮੇਰੀ ਸੁਣ ਲਓ ਗੱਲ, ਮੇਰੀ ਸੁਣ ਲਓ ਗੱਲ। ਮੇਰੀ ਗੱਲ ਸੁਣ ਲਓ ਮੇਰਾ। ਹੁਣ ਤੱਕ 92 ਸੀਟਾਂ ਇੱਕ ਮਿੰਟ, ਹੁਣ ਤੱਕ ਕਿਸੇ
ਕਿਹੜਾ ਨਹੀਂ ਖਲੋਤਾ?
ਸਾਡੇ ਨਹੀਂ ਸਾਡੇ ਨਹੀਂ ਖਲੋਤੇ ਜਿਨ੍ਹਾਂ ਨਾਲ
ਵੋਟਾਂ ਪਾਈਆਂ ਸੀ।
ਹੁਣ ਤੱਕ
ਅਸੀਂ ਇਹਨੂੰ ਮੌਜੂਦਾ
ਸਾਡੇ ਨਹੀਂ
ਜਦੋਂ ਐਰਕੀ ਵਿਧਾਨ ਸਭਾ ਦੀ ਇਲੈਕਸ਼ਨ ਹੋਈ, ਭਗਵੰਤ ਮਾਨ ਮੁੱਖ ਮੰਤਰੀ ਬਣਿਆ ਵਾ, ਆਪਾਂ ਉਦੋਂ ਪਿੰਡਾਂ 'ਚ ਕੀਤੀ ਸੀ
ਮੈਂ ਕਿਹੜਾ
ਮੌਜੂਦਾ ਪੋਲੀਟੀਕਲ ਸਿਸਟਮ ਜਿਹੜਾ ਨਾ ਜੀ, ਉਹਦੇ ਵਿੱਚ ਆਮ ਬੰਦਾ ਖਲੋ ਹੀ ਨਹੀਂ ਸਕਦਾ।
ਅਸੀਂ ਉਹ ਕੰਪੇਨ 'ਚ ਨਹੀਂ ਗਏ, ਸਾਨੂੰ ਨਾ ਤੁਸੀਂ ਮਿਹਣੇ ਮਾਰੋ।
ਹਾਂ, ਅਸੀਂ ਸਾਡੇ ਕਿਸਾਨ ਦਾ ਫਾਇਦਾ ਨਹੀਂ।
ਜਿਹੜੇ ਗਏ ਉਹਨਾਂ ਦੀ ਗੱਲ ਕਰੋ। ਠੀਕ ਆ,
ਫਿਰ ਇਹਦਾ ਮਤਲਬ ਤੁਹਾਡਾ ਇਕੱਠ ਨਹੀਂ ਹੈਗਾ।
ਇਹ ਗੈਰ
ਨਹੀਂ, ਸਾਡੀ ਸਮਝ ਕਹਿੰਦੀ ਵੀ ਫਾਇਦਾ ਹੀ ਨਹੀਂ ਇਹਦੇ ਤੇ ਜਾਣ ਦਾ।
ਕਹਿੰਦੀ ਆ ਕਿ ਹਾਂ ਵੀ ਇਹ ਚੋਣ ਦਾ ਫਾਇਦਾ ਨਹੀਂ।
ਭੰਦੇਰ ਨੂੰ ਕਿਹਨੇ ਕਹਿੰਦਾ ਨਾਂ ਨਹੀਂ ਲੈਣਾ।
ਯਾਰ, ਜੋ ਪਿੱਛੇ ਹੋ ਗਿਆ ਸੋ
ਭਾਈ ਸਾਹਿਬ, ਤੁਸੀਂ ਦਬਕੇ ਨਾ ਮਾਰੋ, ਠੀਕ ਆ? ਉਹ ਸਾਡੇ ਜ਼ੋਨ ਦੇ ਆਗੂ ਆ।
ਚੱਲ ਖਲੋ ਜਾ।
ਇਹ ਤਰੀਕਾ ਸਹੀ ਉਹ ਸਾਡੇ ਜ਼ੋਨ ਦਾ ਆਗੂ।
ਜੋ ਪਿੱਛੇ ਹੋ ਗਿਆ, ਚਲ ਠੀਕ ਹੈ। ਉਹ ਠੀਕ ਹੈ ਭਰਾ, ਜੋ ਪਿੱਛੇ ਹੋ ਗਿਆ ਸੋ ਹੋ ਗਿਆ, ਆਪਾਂ ਗਾਂਹ ਹੀ ਬਣਾ ਲਈਏ ਆਪਣਾ।
ਮੈਂ ਕਹਿੰਦਾ ਵੀ ਜਿਹੜਾ ਵੀ ਆ ਗਿਆ ਨਾ, ਤੁਸੀਂ ਗੱਲ ਫਿਰ ਮੁੜ ਮੁੜ ਕੇ ਉੱਥੇ ਨਹੀਂ ਹੋਣੀ।
ਆਉਣਾ ਹੀ ਨਹੀਂ ਇਹ ਕੰਮ।
ਇੱਥੇ ਸੁਧਾਰ ਇਦਾਂ ਹੀ ਹੋਣਾ, ਇਹਨਾਂ ਲੋਕਾਂ ਨੇ ਸੁਧਾਰ ਹੋਣਾ ਵਾ, ਇਦਾਂ ਸੁਧਾਰ ਨਹੀਂ ਹੋਣਾ। ਤੁਸੀਂ ਚੁਣ ਕੇ ਜਿਹਨੂੰ ਮਰਜ਼ੀ ਭੇਜ ਲਓ।
ਲੋਕਾਂ ਦੀ ਅਵੇਅਰਨੈਸ ਹੀ ਸੁਧਾਰ ਲਿਆ ਸਕਦੀ ਆ। ਲੋਕਾਂ ਦੀ ਜਾਗਰੂਕਤਾ ਨਾਲ ਜਿਹੜਾ ਵਾ ਸੁਧਾਰ ਆਉਣਾ ਜੇ ਭਾਵੇਂ ਇਮਾਨਦਾਰ ਵੀ ਤੁਸੀਂ ਲਾ ਲਓਗੇ, ਜਿੰਨੇ ਚਿਰ ਲੋਕ ਜਾਗਰੂਕ ਨਹੀਂ ਨਾ ਥੱਲੇ, ਓਨੇ ਚਿਰ ਅਸੀਂ ਰੰਡੀ ਰੋਣਾ ਰਹਿਣਾ। ਤਾਂ ਅਸੀਂ ਲੋਕਾਂ ਨੂੰ ਜਾਗਰੂਕ ਕਰਨਾ।
ਸੀਐਮ ਦੀ ਸੀਟ ਤੇ ਨਹੀਂ ਨਾ ਆਪਾਂ ਬਹਿੰਦੇ, ਓਨਾ ਚਿਰ ਕੁਝ ਨਹੀਂ।
ਤੇ ਭਗਵੰਤ ਮਾਨ ਕਹਿੰਦਾ ਮੇਰੇ ਜਿੰਨਾ ਦੁੱਧ ਧੋਤਾ ਹੀ ਕੋਈ ਨਹੀਂ।
ਬਿਠਾਇਆ ਸੀ, ਕਹਿੰਦਾ ਮੈਂ ਤੁਹਾਡਾ ਆਪਣਾ ਵਾਂ।
ਆਹ ਕਿਉਂ ਨਹੀਂ ਦੀਆਂ ਤੁਹਾਨੂੰ? ਆਹ ਕਿਉਂ ਨਹੀਂ ਆੜੀਆਂ ਮਾਈ ਭਾਗ ਕੋਟੇ ਵਾਲੇ ਖਲੋਤੀਆਂ, ਉਧਰ ਮਾਰੋ ਧਿਆਨ।
ਸਾਰੀਆਂ ਧਾਰਣਾ।
ਇੱਕ ਮਿੰਟ।
ਸਾਰੇ
ਧਾੜਾਂ ਸਰ ਕਿੰਨੀ? ਇਹ ਧਾੜਾਂ ਦੀ ਆ, ਧਾੜਾਂ ਦੀ ਆ।
ਇਹਨਾਂ ਨੂੰ ਵੀ ਧਿਆਨ ਮਾਰੋ ਨਾ, ਬੀਬੀਆਂ ਵਾ ਮਾਈ ਭਾਗ ਗੁਰ ਦੀਆਂ ਵਾਰਸਾਂ।
ਦੇਖੋ, ਬਹਿ ਕੇ ਟੇਬਲ ਟਾਕ ਤੇ ਹੀ ਗੱਲ ਨਿਬੜਦੀ ਹੁੰਦੀ ਆ। ਜੇ ਕੋਈ
ਇੱਕ ਵਾਰੀ ਪਹਿਲਾਂ ਉਹਨਾਂ ਨੂੰ ਮਿਲਾਓ ਤੇ ਸਹੀ, ਇੱਥੇ ਲੈ ਕੇ ਆਓ।
ਮੈਂ ਇੱਕ ਮਿੰਟ ਬੀਬੀ, ਇੱਕ ਮੈਂ ਤੁਹਾਨੂੰ ਕਹਿੰਦਾ ਵੀ ਮੇਰੇ ਨਾਲ ਚੱਲੋ ਕਿਸੇ ਦਫ਼ਤਰ, ਤੁਹਾਡੇ ਪਿੰਡ ਦੇ ਪੰਚਾਇਤ ਘਰ ਚੱਲਦੇ,
ਟੇਬਲ ਤੇ ਕਿੰਨੇ ਬਹਿਣਾ?
ਕਿੱਥੇ ਸੱਦਣਾ? ਇੱਥੇ ਤਾਂ ਆਉਂਦੇ ਨੇ।
ਨਹੀਂ ਨਹੀਂ, ਪੰਜ ਬੰਦੇ ਉਹਨੇ ਕਹਿਣਾ ਕਿਸਾਨਾਂ ਦੇ ਆ ਜਾਣਾ, ਆਪ ਸਾਰੀ ਫੋਰਸ ਲੈ ਲੈਣੀ ਨੇ।
ਪ੍ਰਧਾਨ ਖੜੇ ਟੇਬਲ ਤੇ ਬਿਠਾ ਕੇ ਮੁੜ ਕੇ ਅੰਦਰ ਸੁੱਟ ਲਿਓ।
ਏਦਾਂ ਹੀ ਕਰਨੀ ਆ, ਏਦਾਂ ਹੀ ਕਰਨੀ।
ਇਹ ਪਤਾ ਕੀ ਪਤਾ ਕੀ ਚਾਹੁੰਦੇ ਆ?
ਹੁਣ ਵੀ
ਇਹ ਕਹਿੰਦੇ ਵੀ ਇਕੱਠ ਦੇ ਵਿੱਚ ਆ ਜਾਓ, ਉਥੋਂ ਤੂੰ ਤੂੰ ਮੈਂ ਮੈਂ ਉੱਥੇ ਹੋ ਜੇ ਤੇ ਜਿਹੜੇ ਸਵਾਲ ਉਹਨੂੰ ਪੁੱਛ ਲਓ।
ਇੱਕ ਮਿੰਟ, ਪੰਜ ਬੰਦਿਆਂ ਦੀ ਤਾਂ ਤੁਸੀਂ ਕਹਿੰਦੇ ਹੋ ਜਾਣਾ, ਇੱਥੇ ਸਾਡੇ ਕੋਲ ਕਿਹੜਾ
ਤਾਈਆਂ ਸ਼ੰਭੂ ਦੇ ਭੈਣਾਂ 10 ਦਿਨ ਜੇਲ੍ਹ 'ਚ ਰੱਖੀਆਂ ਪਟਿਆਲੇ। ਸ਼ੰਭੂ ਦੇ ਭੈਣਾਂ ਸੀ ਲੰਗਰ ਪਕਾਉਣ ਗਈਆਂ ਵਿਚਾਰੀਆਂ, ਜਿਹੜੇ ਜੇਲੇ ਰੱਖੀਆਂ ਤੇ 10 ਦਿਨ।
ਬੀਬੀਆਂ ਤੇ ਵੀ ਪ੍ਰਧਾਨ ਬਣ ਗਈ, ਬੀਬੀਆਂ ਗਾੜੀ
ਇਹ ਤਾਂ ਦੇਖੋ, ਹੁਣ ਮੇਰੀ ਗੱਲ ਸੁਣੋ, ਇਹ ਤਾਂ ਤੁਹਾਡਾ ਕਹਿਣਾ ਆ।
ਹਾਂ।
ਹੁਣ ਜੇ ਇਹ ਆ, ਹੁਣ ਅਗਲਾ ਬੰਦਾ, ਹੁਣ ਸਪੋਜ਼ ਕਰੋ ਇਹਨਾਂ ਦੀ ਤਾਂ ਮੇਰੀ ਕੋਈ ਗੱਲਬਾਤ ਆ, ਮੈਂ ਕਹਿੰਦਾ ਮੈਂ ਇਹਨਾਂ ਨਾਲ ਗੱਲ ਹੁਣ ਇਹ ਮੰਨਣ ਜਾਂ ਮੇਰੀ ਕੋਈ ਗੱਲ ਮੈਂ ਮੰਨਾਂ ਤਾਂ ਫੇਰ ਹੀ ਆ। ਤੁਹਾਨੂੰ ਇਹ ਗੱਲ ਕਹਿੰਦੇ ਵੀ ਜਿਹੜੀ ਗੱਲ ਹੈਗੀ ਆ, ਜਿੱਥੇ ਤੁਸੀਂ ਅੱਜ ਤੁਸੀਂ ਰਿਪਰੈਜ਼ੈਂਟੇਟਿਵ ਆ ਇਹਨਾਂ ਦੇ, ਤੁਸੀਂ ਪੰਜ ਬੰਦੇ ਦੱਸੋ। ਦੇਖੋ ਬੀਬੀ ਨਹੀਂ ਆਉਣਾ ਚਾਹੁੰਦਾ, ਅਸੀਂ ਕਿੱਦਾਂ ਲੈ ਆਈਏ?
ਤੇ ਫੇਰ ਸਾਨੂੰ ਜਾਣ
ਤੁਸੀਂ ਇੱਕ ਮਿੰਟ, ਬਣਦੀ ਵੀ ਇਹਨਾਂ ਨੂੰ ਅਸੀਂ ਉੱਥੇ ਲੈ ਕੇ ਜਾਣਾ, ਨਹੀਂ ਜਾਂਦੇ, ਕੀ
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ ਭੈਣੋ। ਭੈਣੋ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਉਹ ਨਹੀਂ ਹੋਣਾ ਚਾਹੁੰਦਾ ਫਿਰ ਸਾਡੀ ਜਿਹੜਾ ਵਾ ਆਪਣਾ ਮੁਰਦਾਬਾਦ ਸੁਣ ਕੇ ਜਾਊ ਸਾਡੇ ਕੋਲੋਂ ਜੇ ਨਹੀਂ ਉਹਦਾ, ਠੀਕ ਆ? ਉਹ ਅਸੀਂ ਪੂਰਾ ਕਰਾਂਗੇ।
ਇਹਨਾਂ ਨੇ ਫੇਰ ਬੁਰਕਾ ਪਾ ਕੇ ਆਉਂਦੀ ਕੱਢ ਦੇਣਾ।
ਕੋਈ ਗੱਲ ਨਹੀਂ ਭੈਣਾ, ਕੋਈ ਗੱਲ ਨਹੀਂ, ਐ ਟਿਕਾ ਕੇ ਜਵਾਬ ਦਿਆਂਗੇ।
ਇਹ ਆਮ ਆਦਮੀ ਪਾਰਟੀ ਨਹੀਂ ਵੱਜਿਆ ਕਰੂ, ਪਾਥੀਆਂ ਵਾਲੀ ਪਾਰਟੀ ਵੱਜਿਆ ਕਰੂ।
ਇਹ ਪਾਥੀਆਂ ਵਾਲੀ ਪਾਰਟੀ ਟਰਾਲੀ ਚੋਰ
ਇਹ ਪੰਜਾਬ ਦੇ ਇਤਿਹਾਸ 'ਚ ਪਹਿਲੀ ਪਾਰਟੀ ਵੀ ਸਭ ਤੋਂ ਪਹਿਲਾਂ ਖਤਮ ਹੋਊਗੀ।
ਇੱਕ ਦਿਨ ਵੱਜਣ ਡਈ ਸੀ ਉੱਥੇ।
ਅਕਾਲੀ ਦੇ ਫਿਰ 26 27 ਸਾਲ ਕੱਢ ਗਏ ਸੀ, ਇਹਨਾਂ ਨੂੰ ਵੀ ਨਹੀਂ ਕੱਢਣੇ।
ਲੋਕਾਂ ਨੂੰ ਹਾਰ ਪੈਂਦੇ ਆ, ਪਾਰਟੀ ਨੂੰ ਪਾਥੀਆਂ ਪਿਆ ਕਰਨਗੀਆਂ।
ਪੈਂਦੇ ਆ ਸਾਰੇ ਆ।
ਮੈਂ ਚੇਅਰਮੈਨ ਵੱਜੀਆਂ ਪਾਥੀਆਂ ਮਾਲ ਭੱਜ ਕੇ ਗੱਡੀ ਚੜਾ ਮੁੜ ਕੇ ਜਾ ਕੇ ਇਸ ਤਰ੍ਹਾਂ ਵੱਜਣੀਆਂ।
ਪਾਥੀਆਂ ਬਹੁਤ ਆ ਸਾਡੇ ਕੋਲ।
ਵੀ ਜਵਾਨ ਉਹਨੇ ਨਿਕਲਣਾ ਬਾਹਰ, ਆਓ ਭੈਣੋ ਗਾੜੀ ਲੱਗੋ।
ਉਹ ਹਾਲਾਤ।
ਅਸੀਂ ਸਵਾਲ ਜਵਾਬ ਕਰ ਰਹੇ, ਠੀਕ, ਉਹਨੇ ਉਧਰ ਦੀ ਨਿਕਲਣਾ।
ਕਿਉਂ ਨਹੀਂ ਜਾਣਦੇ?
ਉਹਨੇ ਉੱਥੇ ਹੀ ਭੱਜਣਾ
ਕਰੋ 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 ਲਾਈਵ।
ਇਹ ਸਾਡਾ ਕਰਕੇ ਨਹੀਂ ਹੈਗਾ, ਤੁਸੀਂ ਉਹਦਾ ਡਰ ਤੇ
ਆ ਕੱਢੋ ਕੱਢੋ ਮੇਰਾ ਵੀ ਮੋਬਾਈਲ ਕੱਢੋ ਬਾਹਰ।
ਜੋ ਮਰਜ਼ੀ।
ਕਰੋ ਕਰੋ ਲਾਈਵ ਕਰੋ, ਚਾਲੂ ਕਰ ਦੋ। ਪੁਲਿਸ ਦੀ ਧੱਕਾਸ਼ਾਹੀ ਕਰੋ ਲਾਈਵ ਸਾਰੇ ਨੇ, ਠੀਕ ਆ।
ਆਹ ਪੁਲਿਸ ਪ੍ਰਸ਼ਾਸਨ ਅੱਜ ਵੀ ਕਿਸਾਨਾਂ ਮਜ਼ਦੂਰਾਂ ਨੂੰ ਜੋ ਸਵਾਲ ਜਵਾਬ ਪਿੰਡਾਂ ਦੇ ਵਿੱਚ ਆਏ ਮੰਤਰੀ ਐਮਐਲਏ ਨੂੰ ਕਰਦੇ ਆ, ਉਹਨਾਂ ਨੂੰ ਜਿਹੜਾ ਵਾ ਡੱਕਿਆ ਜਾ ਰਿਹਾ ਵਾ। ਨਹੀਂ ਨਹੀਂ ਐਸਐਚਓ ਸਾਹਿਬ, ਨਹੀਂ, ਸਵਾਲ ਜਵਾਬ ਵੇਖੋ, ਸਾਡੇ ਆਗੂਆਂ ਨਾਲ ਜਿਹੜੀ ਧੱਕੇਸ਼ਾਹੀ ਹੋ ਰਹੀ ਆ ਇੱਥੇ।
ਉੱਥੇ ਟਕਰਾਅ ਹੋ ਜਾਣਾ ਵਾ।
ਅਸੀਂ ਗੱਲਬਾਤ ਹੀ ਕਰਨੀ ਆ, ਗੱਲਬਾਤ ਹੀ ਕਰਨੀ ਅਸੀਂ।
ਕਿਉਂ?
ਮੈਂ ਪਹਿਲਾਂ ਨਸ਼ਾ ਨਾਲ ਮਰਾ ਦੇਣੇ ਆ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਚਲੋ ਤੁਸੀਂ ਬੰਦੇ ਖੜੇ ਆ, ਲੜਕੀਆਂ ਖੜੀਆਂ।
ਕੋਈ ਗੱਲ ਨਹੀਂ ਠੀਕ ਆ, ਤੁਸੀਂ ਸਾਡੇ ਹੀ ਏ, ਪਰ ਇਹ ਵੀ ਆਹ ਨਾ ਬਣਾ ਕੇ ਢਾਲ ਸਾਡੇ ਸਾਹਮਣੇ ਖਲੋਤੇ ਸਰਕਾਰੀ ਢਾਲ ਆ।
ਤੁਹਾਡੀ ਪ੍ਰੋਟੈਕਸ਼ਨ ਲਈ।
ਨਹੀਂ, ਸਾਡੇ ਤੇ ਕਿਹੜੇ ਕੋਲੇ ਹੋ ਜਾਂਦੇ?
ਉਹ ਸਾਡੀ ਪ੍ਰੋਟੈਕਸ਼ਨ ਦੇ ਪਤਾ ਕਿਹੜੀ ਕਰਦੇ ਨੇ। ਹਾਂ। ਔਰ ਉਹ ਰੋਜ਼ ਰਾਵਾਂ ਰਸਤਿਆਂ ਦੇ ਦਾਤਰ ਫਿਰਦਾ ਲੋਕਾਂ ਨੂੰ, ਸਾਡੀ ਪ੍ਰੋਟੈਕਸ਼ਨ ਪਤਾ ਜਿਹੜੀ ਹੋਣ ਡਈ ਆ।
ਗੱਲ ਸਾਡੇ ਵੱਲ ਦੀ ਗੱਲ।
ਰੋਕਣ ਕਿਉਂ ਡਿਆ ਜੇ ਫਿਰ ਕਿਸਾਨਾਂ ਨੂੰ?
ਵਰਦੀ ਗੱਲ ਤੁਹਾਨੂੰ ਸਾਰੀ ਸਮਝ।
ਇਹ ਅਸਲ 'ਚ ਜਿਹੜੀ ਤੁਸੀਂ ਵਰਦੀ ਪਾਉਣ ਲੱਗਾ ਸਹੁੰ ਖਾਧੀ ਸੀ ਨਾ, ਜੇ ਤੁਸੀਂ ਉਹ ਸਹੁੰ ਦੇ ਤਰੀਕੇ ਅਨੁਸਾਰ ਚੱਲੋ, ਫੇਰ ਤੁਸੀਂ ਇੱਥੇ ਨਾ ਖੜੋ।
ਇੱਕ ਮਿੰਟ, ਇੱਕ ਮਿੰਟ, ਸਾਡੀ ਸਹੁੰ ਨੂੰ ਚੈਲੰਜ ਕੀਤਾ ਤੁਸੀਂ, ਤੇ ਜਿਹੜੀ ਤੁਸੀਂ ਬੱਤੀਆਂ ਨੇ ਖਾਧੀ ਸੀ, ਤੁਸੀਂ ਇਕੱਠੇ ਕਿਉਂ ਨਹੀਂ ਹੋਏ?
ਕਿਹੜੀ?
ਜਿਹੜੇ ਤੁਸੀਂ ਕਿਉਂ ਵੱਖੋ ਵੱਖਰੇ ਹੋ?
ਕਿਉਂ, ਅਸੀਂ ਕਿਹੜੀ ਸਹੁੰ ਖਾਧੀ?
ਕਮਾਲ ਕਰੀ ਜਾਂਦੇ ਹੋ।
ਵੱਖੋ ਵੱਖਰੇ ਕੋਈ ਨਹੀਂ ਰਹੇ।
ਕਿਹੜੀ ਸਹੁੰ ਅਸੀਂ ਕਿਹੜੀ ਭੰਨੀ ਆ ਸਹੁੰ ਦੱਸੋ?
ਤੁਸੀਂ ਹਾਂ ਸਹੁੰ ਭੰਨੀ, ਬਿਲਕੁਲ ਭੰਨੀ ਤੁਸੀਂ।
ਕਿਹੜੀ ਭੰਨੀ?
ਤੁਸੀਂ ਕਾਨੂੰਨ ਅਨੁਸਾਰ ਚੱਲਦੇ ਹੀ ਨਹੀਂ।
ਅਸੀਂ ਕਾਨੂੰਨ ਦਾ ਕਿਹਾ ਵੀ ਰਸਤਾ ਨਹੀਂ ਰੋਕਣ ਦੇਣਾ, ਤੁਸੀਂ ਜਿੰਦਾਬਾਦ ਕਰੋ, ਮੁਰਦਾਬਾਦ ਕਰੋ, ਅਸੀਂ ਰੋਕਿਆ ਤੁਹਾਨੂੰ?
ਮੈਂ ਕਹਿੰਦਾ ਸ਼ਾਂਤ
ਇਹ ਨਹੀਂ ਯਾਰ ਕਰੀਦਾ, ਕਿਸੇ ਦੇ ਪਰਸਨਲ ਨਹੀਂ ਅਟੈਕ ਕਰੀਦੇ।
ਤੁਸੀਂ ਦੱਸੋ, ਸ਼ਾਂਤਮਈ ਤਰੀਕੇ ਨਾਲ ਸਵਾਲ ਕਰਨ ਦਾ ਸਾਨੂੰ ਅਧਿਕਾਰ ਹੈਗਾ ਕਿ ਨਹੀਂ ਹੈਗਾ?
ਕਰੋ, ਤੁਹਾਨੂੰ ਰੋਕਿਆ।
ਫਿਰ ਤੁਸੀਂ ਸਾਨੂੰ ਡੱਕ ਕਿਉਂ ਰਹੇ ਹੋ? ਤੁਸੀਂ ਸਾਡੇ ਸਾਹਮਣੇ ਤੁਸੀਂ
ਖਲੋ ਜਾ, ਤੁਸੀਂ ਰਸਤਾ ਕਿਉਂ ਰੋਕਦੇ ਜੀ? ਰਸਤਾ ਕਿਉਂ ਰੋਕਦੇ ਜੀ ਤੁਸੀਂ?
ਨਹੀਂ ਰੋਕਣਾ, ਨਹੀਂ ਰੋਕਣਾ। ਅਸੀਂ ਤਾਂ ਤੁਹਾਨੂੰ ਕਿਹਾ ਰੋਕਿਆ,
ਤੁਹਾਨੂੰ ਪਾਣੀ ਵੀ ਪਿਆਵਾਂਗੇ।
ਅਸੀਂ ਤਾਂ ਐਸਐਚਓ ਸਾਹਿਬ ਤੁਹਾਨੂੰ ਕਿਹਾ, ਅਸੀਂ ਤਾਂ ਤੁਹਾਨੂੰ ਕਿਹਾ ਰੋਕੋ ਉਹਨਾਂ ਨੂੰ, ਇੱਥੇ ਗੱਲ ਕਰਾਓ ਸਾਡੀ।
ਪੰਜ ਬੰਦੇ ਦੇ ਦਿਓ, ਉੱਥੇ ਲੈ ਜੰਨੇ।
ਕਿੱਥੇ?
ਪੰਜ ਬੰਦੇ ਦੇ ਦਿਓ।
ਪੰਜ ਬੰਦੇ ਉੱਥੇ
ਇਹ ਹੁਣ ਗੱਲ ਆ, ਇਹਨਾਂ ਦੇ ਵਿੱਚ ਸਵਾਲ ਕਰਨੇ ਆ, ਇੱਥੇ ਆ ਕੇ ਜਵਾਬ ਦੇਣਾ।
ਕੈਬਨਿਟ ਮੰਤਰੀ ਨੂੰ ਮੈਂ ਲਿਆ ਸਕਦਾ।
ਤੇ ਫਿਰ ਸਾਡੇ ਸਾਹਮਣੇ ਕੋਈ ਫਰਕ ਜੀ?
ਇੱਥੇ ਲਿਆਓ।
ਫਿਰ ਤੁਸੀਂ ਆ ਕੇ ਸਾਨੂੰ ਧਮਕੀਆਂ ਵੀ ਦੇਈ ਜਾਓ।
ਤੁਹਾਨੂੰ ਮੈਂ ਕਹਿਣ ਡਿਆ।
ਤੇ ਡੀਐਸਪੀ ਸਾਹਿਬ, ਨਹੀਂ, ਡੀਐਸਪੀ ਸਾਹਿਬ ਲੈ ਆਉਂਦੇ ਆ, ਡੀਐਸਪੀ ਸਾਹਿਬ ਲੈ ਆਉਂਦੇ ਵੱਡੇ ਤੁਹਾਡੇ ਤੋਂ, ਇਹ ਲੈ ਆਉਂਦੇ ਆ।
ਭਰਾ, ਵੋਟਾਂ ਨਾ ਪਾਇਓ।
ਗੱਲਬਾਤ ਕਰਾਓ ਕੋਈ ਕਿਸੇ
ਆਹ ਵੇਖੋ, ਤੁਹਾਡੇ ਗੜੀ ਹੱਥ ਜੋੜ ਕੇ ਬੇਨਤੀ, ਵੋਟਾਂ ਨਾ ਪਾਇਓ।
ਸਵਾਲ ਕਰਨਾ ਆ ਤੁਸੀਂ ਪੋਲੀਆਂ ਪੋਲੀਆਂ ਗੱਲਾਂ ਨਾ ਇਹ ਉਲਝਾਓ ਨਾ ਸਾਨੂੰ। ਤੁਸੀਂ ਜਿਹੜਾ ਲੰਮੇ ਲੰਮੇ ਇਹ ਸਾਨੂੰ ਠੀਕ ਆ, ਇਹ ਲੰਮੇ ਇਹ ਇੰਨਾ ਕਿ ਅਸੀਂ ਸਮਝ ਚੁੱਕੇ ਆ, ਠੀਕ ਹੈ ਜੀ। ਇਹ ਇੰਨੇ ਭੋਲੇ ਨਹੀਂ ਰਹਿ ਗਏ ਲੋਕ ਹੁਣ।
ਸਮਝੇ ਹੁੰਦੇ ਨਾ, ਤੇ ਅੱਜ ਆਹ ਦਿਨ ਆਪਾਂ ਨੂੰ ਵੇਖਣੇ ਨਾ ਪੈਂਦੇ।
ਠੀਕ ਹੈ ਜੀ। ਲੱਲੇ ਮਨਦੀਪ ਸਿੰਘ ਸਿੱਧੂ ਨੂੰ ਦਿੱਤੇ ਉੱਥੇ ਕਿ ਹਾਂ ਜੀ ਵੇਖੋ ਭਾਈ, ਤੁਸੀਂ ਸਾਡੇ ਭਰਾ ਜੇ, ਅਸੀਂ ਤੁਹਾਡੇ ਬੱਚੇ ਆ, ਤੇ ਮੁੜ ਕੇ ਉਹ ਲੱਲੇ ਦੇ ਕੇ ਫਿਰ ਲਾਠੀ ਚਾਰਜ ਕੀਤਾ ਬਜ਼ੁਰਗਾਂ ਦੇ।
ਆਉਣੇ ਇਹ ਤੁਹਾਡੇ ਚ ਇੰਨੀ ਨੈਗੇਟਿਵਿਟੀ ਕਿਉਂ ਆ? ਤੁਸੀਂ ਮਾਹੌਲ ਨੂੰ ਚੇਂਜ ਕਰਨ ਵਾਲੇ ਬੰਦੇ, ਤੁਹਾਡੇ ਮੈਂ ਵੇਖਿਆ ਡੀਐਸਪੀ ਸਾਹਿਬ ਦੀ ਇੰਨੀ ਨੈਗੇਟਿਵਿਟੀ ਨਜ਼ਰ ਆਉਂਦੀ, ਤੁਹਾਡੇ 'ਚ ਕੋਈ ਨੈਗੇਟਿਵਿਟੀ ਹੋਣਾ ਹੀ ਕੁਝ ਨਹੀਂ। ਕਰਕੇ ਛੱਡਾਂਗੇ ਨਾ, 5-7 ਸਾਲਾਂ 'ਚ ਬਦਲਾਅ ਹੋਵੇਗਾ। ਅਮਰਿੰਦਰ ਸਿੰਘ ਮੱਲ ਵਾਲੇ ਗੱਲ ਕਰਦੇ। ਮੈਂ ਨਹੀਂ ਕਹਿੰਦਾ ਵੀ 100% ਆ ਜੂ, ਮੋਟਾ ਮੋਟਾ ਬਦਲਾਅ ਲਿਆਵਾਂਗੇ।
ਦੇਖੋ, ਮੇਰੀ ਗੱਲ ਸੁਣੋ।
ਹਾਂ।
ਪੰਜਾਬੀ ਨਹੀਂ ਇਕੱਠੇ ਹੋ ਸਕਦੇ।
ਹੋਣਗੇ, ਹੋਣਗੇ, ਜੇ ਤੁਹਾਡੇ ਵਰਗੇ ਭਰਾ ਸਾਥ ਦੇਣ ਨਾ, ਫੇਰ ਹੋਣਗੇ।
ਅਸੀਂ ਰਿਟਾਇਰਮੈਂਟ ਤੋਂ ਬਾਅਦ ਸਾਥ ਦੇਵਾਂਗੇ, ਪਹਿਲਾਂ ਨਹੀਂ।
ਨਹੀਂ, ਬਸ।
ਚਲੋ ਠੀਕ ਹੈ ਜੀ, ਉਦੋਂ ਨੂੰ ਠੀਕ ਹੈ ਜੀ, ਤੁਸੀਂ ਆਉਂਦੇ ਕਿ ਨਹੀਂ ਆਉਂਦੇ ਦੇਖਾਂਗੇ।
ਪਰ ਜੇ ਕਿਸਾਨ ਦਾ ਪੁੱਤ ਸੀ, ਤੂੰ ਵਰਦੀ ਲਾਹ ਕੇ ਖੜੋ ਸਕਦਾ ਸੀ ਨਾਲ।
ਤੁਸੀਂ ਜਿੰਨੇ ਜਣੇ ਖਲੋਤੇ ਜੇ ਨਾ, ਤੁਹਾਡੇ ਚੋਂ ਵੀ ਕਿਸੇ ਨਾ ਕਿਸੇ ਦਾ ਪੁੱਤ ਭਤੀਜਾ ਪੁਲਿਸ ਚ ਹੋਣਾ, ਉਹ ਵੀ ਸਾਡੇ ਵਾਂਗੂ ਇਤਰੇ ਖਲੋਤਾ ਹੋਣਾ।
ਤੁਹਾਡੇ ਹੈ ਕੋਈ ਰਿਸ਼ਤੇਦਾਰ?
ਹੈਗੇ ਆ ਸਾਰੇ।
ਨਹੀਂ ਹੈਗੇ, ਸਾਰੇ ਦੇ ਹੈਗੇ।
ਇੱਕ ਮਿੰਟ, ਇੱਕ ਮਿੰਟ। ਚਲੋ, ਇਸ ਗੱਲ ਦਾ ਲਿਆਓ ਉਹਨਾਂ ਕੋਲ ਸਵੇਰੇ ਵਰਦੀ ਲਾਹ ਕੇ ਤਾਂ ਤੁਹਾਡੇ ਨਾਲ ਆਉਣ। ਇੱਕ ਵੀ ਲਿਆਓ, ਲੈ ਲਿਆਓ, ਲਿਆਓ।
ਛੱਡਣ ਨੂੰ ਤਿਆਰ ਆ।
ਇੱਕ ਪਾਸੇ ਕਹਿੰਦੇ ਆ ਸਾਡੇ ਬੱਚੇ ਪੁਲਿਸ 'ਚ ਜਾਣੇ ਨਹੀਂ, ਆਪਾਂ ਭਰਤੀ ਵੀ ਮੰਗਦੇ ਆ।
ਜਿੱਥੇ ਧਰਨਾ ਲੱਗਦਾ ਸੀ, ਕਦੀ ਧਰਨੇ ਵਾਲਿਆਂ ਨੂੰ ਰੋਕਿਆ ਨਹੀਂ ਜਾ ਕੇ ਉਹਨਾਂ।
ਬੜੇ ਬੜੇ ਪੁਲਿਸ ਅਫਸਰ, ਨਹੀਂ ਨਹੀਂ, ਬੜੇ ਬੜੇ ਪੁਲਿਸ ਅਫਸਰ ਆ, ਚਲੋ ਜੇ ਆ ਜਾਂਦੇ ਹੁਕਮ ਤਾਂ ਬੜੇ ਤਰੀਕੇ ਨਾਲ ਡੀਲ ਕਰਦੇ ਆ। ਹੁਣ ਉਹਨੇ ਐਸਐਚਓ ਹਰਪ੍ਰੀਤ ਜਿਹੜਾ ਸ਼ੰਭੂ ਬਾਰਡਰ ਵਾਲਾ, ਉਹਨੇ ਬਲਵੰਤ ਆਪਣਾ ਬਰਾਮ ਕੇ ਨੂੰ ਕੁੱਟਿਆ ਰੰਜਿਸ਼ ਚ, ਹੱਡੀਆਂ ਪਸਲੀਆਂ ਤੋੜੀਆਂ ਦੀਆਂ ਹਰਪ੍ਰੀਤ ਨੇ, ਐਸਐਚਓ ਨੇ।
ਉਹ ਰੰਜਿਸ਼ ਯਾਰ, ਸਾਡੀ ਤੁਹਾਡੀ ਕਾਹਦੀ ਰੰਜਿਸ਼?
ਲਾਠੀ ਚਾਰਜ ਕੀਤਾ ਉੱਤੇ ਉਹਨਾਂ ਨੇ।
ਆਪਣੇ ਨਿੱਤ ਸੁਖਮਨੀ ਸਾਹਿਬ ਦਾ ਪਾਠ ਕਰਦਾ ਸੀ ਉਹ ਸਟੇਜ ਦੇ ਉੱਤੇ, ਉਹਨੂੰ ਕਹਿੰਦਾ ਵੀ ਤੂੰ ਸੁਖਮਨੀ ਸਾਹਿਬ ਦਾ ਪਾਠ ਕਰਦਾ, ਤੂੰ ਅਰਦਾਸਾਂ ਗਲਤ ਕਰਦੇ, ਫਲਾਣ ਕਰਦੇ ਆ। ਉਹਨੂੰ ਤਾਂ ਕੁੱਟਿਆ ਉਹਨੂੰ ਫੜ ਕੇ ਰੰਜਿਸ਼ ਨਾਲ।
ਰੰਜਿਸ਼ ਨਾਲ ਕੁੱਟਿਆ, ਦੱਸੋ ਕੀ ਮਾੜਾ ਕੰਮ ਹੈ ਇੱਥੇ?
ਚਲੋ ਮਾੜੀ ਗੱਲ ਹੈ।
ਅੰਮ੍ਰਿਤਧਾਰੀ ਬੰਦਾ ਉਹ, ਰੱਬ ਦਾ ਨਾਮ ਲੈਣ ਵਾਲਾ ਬੰਦਾ ਉਹ।
ਮੇਰੀ ਗੱਲ ਦਾ ਜਵਾਬ ਦਿਓ। ਦੇਖੋ, ਸਾਡੀ ਡਿਊਟੀ ਆ ਪ੍ਰੋਟੋਕੋਲ ਦੇ ਮੁਤਾਬਕ ਮੰਤਰੀ ਸਾਹਿਬਾਨ, ਸੀਐਮ ਸਾਹਿਬਾਨ ਜਾਂ ਕੋਈ ਵੀ ਐਮਐਲਏ ਸਾਹਿਬਾਨ, ਉਹਨਾਂ ਨੂੰ ਪ੍ਰੋਟੈਕਟ ਕਰਨਾ ਜਾਂ ਜਿਹੜਾ ਹੈਗਾ।
ਹਾਂਜੀ
ਦੇਖੋ, ਤੁਹਾਨੂੰ ਅਸੀਂ ਕਹਿੰਦੇ ਕਾਨੂੰਨ ਕੀ ਕਹਿੰਦਾ, ਤੇ ਕਾਨੂੰਨ ਇਹ ਕਹਿੰਦਾ ਵੀ ਤੁਸੀਂ ਪ੍ਰੋਟੈਸਟ ਕਰੋ, ਜਿੰਦਾਬਾਦ ਕਰੋ, ਮੁਰਦਾਬਾਦ ਕਰੋ।
ਸਾਰੀ
ਸੁਣ ਲਓ ਪਹਿਲਾਂ।
ਤੁਸੀਂ ਇਹ ਮੰਨਦੇ ਕਿ ਮਾੜਾ ਕੀਤਾ
ਮੈਂ ਤਾਂ ਉਸ ਚੀਜ਼ ਨੂੰ
ਸਾਰੀ ਪੰਜਾਬ ਪੁਲਿਸ ਲੀਡਰਾਂ ਨੂੰ ਪ੍ਰੋਟੈਕਟ ਕਰਦੇ ਲੱਗੀ ਆ, ਆਮ ਜਨਤਾ ਦਾ ਮਤਲਬ ਨਹੀਂ।
ਹੁਣ ਦੇਖੋ, ਆਪਾਂ ਪਿਆਰ ਨਾਲ ਆਪਾਂ ਭੈਣਾਂ ਭਰਾਵਾਂ ਵਾਂਗੂ ਗੱਲਾਂ ਕਰਦੇ ਆ। ਹੁਣ ਜੇ ਮੇਰੇ ਕੋਲ ਬਾਂਹ ਤੇ ਮਾਰ ਦੂਗਾ ਤਾਂ ਫਿਰ ਮੈਂ ਕੀ ਕਰੂੰਗਾ ਉੱਥੇ?
ਜੇ ਮੇਰੇ ਤੇ ਕੋਈ ਫੋਰਸ ਕਰੂਗਾ, ਉਹ ਯਾਰ, ਮੈਨੂੰ ਪਤਾ ਹੀ ਨਹੀਂ ਇਸ ਗੱਲ ਦਾ, ਮੈਂ ਉਹ ਤੱਕ ਕੀ ਕਮੈਂਟਸ ਦੇ ਸਕਦਾ?
ਉਹ ਤੇ ਸ਼ਾਂਤਮਈ ਬੈਠਾ ਸੀ।
ਅਗਰ ਦੇਖੋ, ਹੁਣ ਮੇਰੀ ਗੱਲ ਸੁਣ, ਤੁਸੀਂ ਆਏ ਹੋ, ਤੁਹਾਨੂੰ ਅਸੀਂ ਪਿਆਰ ਨਾਲ ਸਮਝਾਈ ਜਾਂਦੇ ਵੀ ਯਾਰ ਗੱਲ ਇਦਾਂ ਨਹੀਂ, ਤੁਸੀਂ ਪ੍ਰੋਟੈਸਟ ਕਰਨਾ ਕਰੋ, ਪਰ ਆਪਾਂ ਰਸਤਾ ਨਹੀਂ ਰੋਕਣ ਦੇਣਾ ਕਿਸੇ ਵੀ ਕੋਸਟ ਤੇ ਨਹੀਂ।
ਰਸਤਾ ਬਾਜੀ ਤੁਸੀਂ ਰੋਕਿਆ, ਅਸੀਂ ਤਾਂ ਰੋਕਿਆ ਨਹੀਂ, ਅਸੀਂ ਤਾਂ ਸਾਈਡ ਤੇ ਖੜੇ।
ਇਹੀ ਗੱਲ ਸਰਕਾਰ ਕਹਿੰਦੀ ਸੀ, ਰਸਤਾ ਜਿਹੜਾ ਕਿਸਾਨਾਂ ਨੇ ਮਜ਼ਦੂਰਾਂ ਨੇ ਰੋਕਿਆ, ਜੇ ਇਹਨਾਂ ਨੂੰ 92 ਸੀਟਾਂ ਦੇ ਜੁਰਤ ਹੁੰਦੀ ਨਾ ਤੇ ਕਹਿੰਦੇ ਹਰਿਆਣੇ ਦੀ ਸਰਕਾਰ ਨੇ ਰੋਕਿਆ।
ਜੋ ਚੀਜ਼, ਇੱਕ ਮਿੰਟ।
ਜੁਰਤ ਕਿੱਥੋਂ ਲੈਣੀ ਸੀ?
ਜੋ ਕਾਨੂੰਨ ਬਣਦਾ ਉਸੇ ਨਾਲ।
ਬੀਜੇਪੀ ਦੀ ਬੀ ਟੀਮ ਆ।
ਜੋ ਕਾਨੂੰਨ ਫਿਰ ਜੋ ਤੁਸੀਂ ਉਸ ਹਿਸਾਬ ਨਾਲ ਚੱਲ, ਪੁਲਿਸ ਦਾ ਤਾਂ ਕੋਈ ਆਪਣਾ ਹੈ ਹੀ ਕੁਝ ਨਹੀਂ।
ਜੁਰਤ ਕਿੱਥੋਂ ਲੈਣੀ ਸੀ?
ਕੋਈ ਗੱਲ ਨੀ, ਕੋਈ ਗੱਲ ਨੀ, ਠੀਕ ਆ।
92 ਸੀਟਾਂ ਦੇ ਕੇ ਘੱਲਿਆ, ਜੇ ਅਜੇ ਵੀ ਜੁਰਤ ਨਹੀਂ ਵਰਤੀ, ਸਾਡੇ ਸਾਰੀ ਠੀਕਰਾ ਭਰੇਗਾ ਵੀ ਇਹਨਾਂ ਰਾਹ ਰੋਕਿਆ। ਸ਼ੰਭੂ ਬਾਰਡਰ ਤੱਕ ਪੁਲ ਤੋਂ ਲੋਕ ਹੋ ਹੋ ਮੁੜਦੇ ਰਹੇ। ਰਾਤ ਰੋਕਿਆ ਸ਼ੰਭੂ।
92 ਦੀਆਂ 92 ਆਪਾਂ ਲੈਣੀਆਂ ਸਾਰਿਆਂ ਨੇ, ਫਿਕਰ ਨਾ ਕਰੋ।
ਮੈਂ ਕਿਹਾ ਭਾਈ ਸਾਹਿਬ,
ਇਹ ਅਗਲੇ ਜਿਹੜੇ 20 ਕਰੋੜ 30 ਕਰੋੜ ਦੇ ਕੇ, 20 30 ਕਰੋੜ ਦੇ ਕੇ ਟਿਕਟ ਲੈਂਦੇ ਆ।
ਸਾਡੇ ਵੱਲੋਂ ਅਕਾਲੀ ਆ ਜਾਣ, ਕਾਂਗਰਸ ਆ ਜਾਣ, ਸਾਡੇ ਕੋਲ ਇਹੋ ਹੀ ਆ।
92 ਦੀ ਅਸੀਂ ਵੀ ਵੋਟਾਂ
ਹਾਂ, ਸਾਡੇ ਕੋਲ ਇਹੋ ਹੀ ਆ।
ਬੜਾ ਵਧੀਆ, ਬੜਾ ਵਧੀਆ ਜਿਹੜਾ ਤੁਸੀਂ ਤਰੀਕਾ ਵਰਤ ਰਹੇ, ਬਹੁਤ ਵਧੀਆ ਤੁਹਾਡਾ, ਕੋਈ ਗੱਲ ਨਹੀਂ, ਠੀਕ ਆ। ਤੁਹਾਡਾ ਤਰੀਕਾ ਬਹੁਤ ਵਧੀਆ ਜੋ ਤੁਸੀਂ ਵਰਤ ਰਹੇ ਜੀ ਨਾ, ਉਹ ਵੇਖ ਰਹੇ ਸਾਰੇ, ਠੀਕ ਆ ਜੀ। ਨਹੀਂ, ਉਹ ਠੀਕ ਆ, ਮਿੱਠੀ ਗੋਲੀ
ਪ੍ਰੈਕਟਿਸ ਹੀ ਇਹਦੀ ਆ, ਇਹਨੇ ਪ੍ਰੈਕਟਿਸ ਹੀ ਇਹਦੀ ਕਰਾਈ ਜਾਂਦੀ ਆ।
ਵੋਟਾਂ ਪਾਉਣ ਲਈ ਤਿਆਰ ਹੋ ਗਏ, ਤੁਹਾਨੂੰ ਹੋਰ ਦੱਸੋ ਕੀ?
ਲੈਂਦੇ ਨਹੀਂ ਨਾ ਵੋਟਾਂ।
ਮਿੱਠੀ ਗੋਲੀ ਦੇ ਕੇ ਤੇ ਤਾਈਓ ਦੂਜੇ ਬੰਨੇ ਦੀ ਬੁਰਕਾ ਪਾ ਕੇ ਉਹਨੂੰ ਕੱਢਿਆ ਹੀ ਨਹੀਂ।
ਤੇ ਅਫਸਰ ਹੀ ਖਿਲਾਉਣੇ ਆ, ਮਾੜਾ ਬੰਦਾ ਥੋੜੀ ਖਿਲਾਉਂਦਾ ਨਾ, ਅਫਸਰ ਹੀ ਖਿਲਾਉਣੇ ਆ ਵੱਡੇ ਵੱਡੇ।
ਤੇ ਬਣਾਈ ਜਿਹੜਾ ਸਭ ਉਹ ਕਹਿੰਦਾ ਦਊਂਗਾ, ਮੈਂ ਹਰਿਆ ਪੈਨ ਚਲਾਉਂਗਾ।
ਜਾਣ ਲੱਗੇ ਲੈ।
ਜਿਹੜਾ ਕਹਿੰਦਾ ਸੀ ਤਾਂ ਕਿਸਾਨਾਂ ਦਾ ਮੈਂ ਧਰਨਾ ਨਹੀਂ ਲੱਗਣ ਦਊਂਗਾ, ਤੇ ਉਹਨੇ ਸਭ ਕੁਝ ਕਰਵਾਤਾ। ਜਿਹੜਾ ਕਹਿੰਦਾ ਆਪ ਖੁਦ ਮੰਗਦਾ ਸੀ ਐਮਐਸਪੀ ਦੋ ਮੈਨੂੰ, ਤੇ ਉਹ ਧਰਨੇ ਵਾਲਾ ਇਹੋ ਹੀ ਭਗਵੰਤ ਮਾਨ ਹੀ।
ਚੁਟਕੀ ਨਾਲ ਦਿੰਦੇ ਸੀ ਅਗਲੇ।
ਚੁਟਕੀ ਨਾਲ ਦਿੱਤੇ ਆ।
ਕੋਈ ਪੰਜ ਸੱਤ ਹੀ ਬਣਾ ਲਓ ਜਿਹੜੀ ਤੁਹਾਡੀ ਇੱਥੇ ਉੱਥੇ ਗੱਲ ਤੇ ਹੋਵੇ ਜਾ ਕੇ।
ਆ ਬੀਬੀ ਕਹਿੰਦੀ ਚੁਟਕੀ ਨਾਲ ਐਮਐਸਪੀ ਦਊ, ਹੁਣ ਕਿੱਥੇ ਚਲ ਗਈ ਉਹ? ਤੇ ਅਸੀਂ ਸਵਾਲ ਇਹੋ ਪੁੱਛਣੇ ਉਹਨਾਂ ਨੂੰ, ਅਸੀਂ ਗਲਤ ਥੋੜਾ ਕਹਿੰਦੇ ਆ।
ਇਹ ਤਾਂ ਫਿਰ ਕਿੰਨਾ ਚਿਰ, 75 ਸਾਲ ਤੋਂ
ਜਿਹੜਾ ਹੁਣ ਜਿਹੜਾ ਬੈਰਾਮ ਕੇ ਬਲਵੰਤ ਸਿੰਘ ਵਿਚਾਰੇ ਮਾਰਿਆ, ਉਹ ਤੇ ਕਿਸੇ ਨੂੰ ਡੰਡਾ ਨਹੀਂ ਮਾਰ ਸਕਦਾ।
ਕੀ ਕਰੀਏ? ਕੀ ਕਰੀਏ ਹੁਣ? ਲੋਕਤੰਤਰ ਦੇ ਵਿੱਚ ਕਰ ਕੀ ਸਕਦੇ ਆ? ਆਹੀ ਆ ਪ੍ਰੋਟੈਸਟ, ਕੀ ਦੱਸੋ ਕੀ ਕਰੀਏ ਅਸੀਂ?
ਸਰ ਜੀ, ਅਸੀਂ ਨਾਲ ਰਹੇ ਉਹਦੇ।
ਹੈਂ? ਕੀ ਕਰੀਏ ਸਾਰੇ, ਤੁਸੀਂ ਦੱਸ ਦਿਓ ਨਾ।
ਉਹ ਰੱਬ ਦਾ ਨਾਮ ਲੈਣ ਵਾਲਾ ਬੰਦਾ ਸੀ ਵਿਚਾਰਾ, ਤੇ ਉਹਨੂੰ ਵਿਚਾਰੇ ਨੂੰ ਉਹਦੇ ਡਾਂਗਾਂ ਨਾਲ ਕੁੱਟਿਆ, ਲੱਤਾਂ।
1,40,000 ਬੰਦਾ ਬਿਜਲੀ ਬੋਰਡ ਤੇ ਕੰਮ ਕਰਦਾ ਸੀ, ਮਹਿਜ਼ 25 ਤੋਂ 30 ਹਜ਼ਾਰ ਰਹਿ ਗਿਆ, ਉਹ ਵੀ ਦੂਜੀਆਂ ਸਟੇਟਾਂ ਦੇ ਵਿੱਚ ਲੱਗੇ ਬੰਦੇ ਆ ਕੇ। ਤੇ ਤੁਸੀਂ ਦੱਸੋ, ਇਹਦੇ ਗ੍ਰਿਡ ਵੱਧ ਗਏ, ਟਰਾਂਸਫਾਰਮ ਵੱਧ ਗਏ, ਸਟਰਕਚਰ ਵੱਧ ਗਿਆ, ਮੁਲਾਜ਼ਮ ਕਿਉਂ ਸੁੰਗੜਦੇ ਜਾਂਦੇ ਆ?
ਅੱਛਾ ਸੁਣੋ ਹੁਣ ਮੇਰੀ ਗੱਲ, ਇੱਕ ਛੋਟੀ ਜਿਹੀ ਗੱਲ ਤੁਹਾਡੇ ਨਾਲ ਕਰਨੀ ਮੈਂ, ਕੋਈ ਨਾ ਬੋਲਿਓ ਜੀ।
ਉਹਦਾ ਨੁਕਸਾਨ ਕਿਹਦਾ?
ਕੋਈ ਨਾ ਬੋਲਿਓ। ਇਹਦਾ ਬੜਾ ਵਧੀਆ ਤੁਹਾਨੂੰ ਇੱਕ ਹੱਲ ਦੱਸਣ ਲੱਗਾ ਵਾਂ। ਇਹ ਜਿਹੜੀ ਤੂੰ ਗੱਲ ਕੀਤੀ ਆ, ਇਹਦਾ ਫੈਸਲਾ ਸਟੇਟ ਗਵਰਨਮੈਂਟ ਲੈ ਸਕਦੀ ਹੈ ਨਾ। ਬਾਹਰਲੇ ਸਟੇਟਾਂ ਦਾ ਭਰਤੀ ਨਹੀਂ ਕਰਨਾ, ਅਸੀਂ ਆਪਣੇ ਨੌਜਵਾਨਾਂ ਨੂੰ ਰੁਜ਼ਗਾਰ ਦੇਣਾ ਵਾ, ਕਿਸਾਨਾਂ ਦੀਆਂ ਮੰਗਾਂ ਮੰਨਣੀਆਂ ਵਾ। ਜਿੰਨੀਆਂ ਵੀ 200, 1000, 500 ਜਿੰਨੀ ਵੀ ਫੈਸਲੇ ਲੈਣੇ ਆ, ਸੀਐਮ ਨੇ ਲੈਣੇ ਹੁੰਦੇ ਆ ਨਾ। ਤੇ ਸੀਐਮ ਜਿਹੜਾ ਵਾ, ਜੇ ਆਪਣੇ ਕਿਸਾਨਾਂ ਦੀ ਬਹੁ ਗਿਣਤੀ ਆ, ਆਪਣਾ ਇਕੱਠ ਆ, ਅਸੀਂ ਆਪਣਾ ਕਿਉਂ ਨਹੀਂ ਬਣਾ ਲੈਂਦੇ? ਆਪਣਾ ਬਣਾਈਏ।
ਠੀਕ ਹੈ।
ਮੈਂ ਤੁਹਾਨੂੰ ਇੱਕ ਗਰੰਟੀ ਦੇ ਦਿੰਦਾ ਲਿਖ ਕੇ ਚਿੱਟੇ ਕਾਗਜ਼ ਤੇ, ਜਿੰਨਾ ਚਿਰ ਤੱਕ ਤੁਸੀਂ ਆਪਣਾ ਬੰਦਾ ਸੀਐਮ ਨਾ ਬਣਾਇਆ, ਰੁਲਦੇ ਰਹੋ ਸੜਕਾਂ ਤੇ ਜਿੰਨਾ ਰੁਲਦੇ ਰਹੋ।
ਇਹ ਹੁਣ ਸੁਣ ਲਿਓ ਮੇਰੀ ਗੱਲ। ਜਿਨ੍ਹਾਂ ਨੂੰ 92 ਸੀਟਾਂ ਦੇ ਕੇ ਜਿਤਾ ਕੇ ਭੇਜਿਆ ਸੀ, ਉਹ ਬਗਾਨੇ ਕਰਕੇ ਭੇਜਿਆ ਸੀਗਾ?
ਇਹ ਆਪਣਾ ਹੀ
ਨਹੀਂ, ਮੈਨੂੰ।